ਇਹ ਦੁਖਦਾਈ ਘਟਨਾ ਦੇ ਰੂਪ ਦੇ ਵਿੱਚ ਅੱਜ ਬਾਕੇ ਸਾਹਮਣੇ ਆਇਆ ਜੇਜੂ ਨਿਕੂਲ ਇਸ ਕਾਜ਼ਵੇ ਦੇ ਅੰਦਰ ਜਿਹੜਾ ਹੈ ਗੱਡੀ ਪਾਣ ਕਰਕੇ ਪਾਣੀ ਬਹੁਤ ਜ਼ਿਆਦਾ ਸੀ ਉਸ ਫਲੋਰ ਨੂੰ ਉਸ ਇਲਾਕੇ ਦੇ ਲੋਕ ਵੀ ਮਰਨਾ ਖੜੇ ਆ ਜਿਨ੍ਹਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਡਰਾਈਵਰ ਨੇ ਕਹਿਣਾ ਨਹੀਂ ਮੰਨਿਆ ਔਰ ਉਹਦੇ ਨਾਲ ਨਾਲ ਮੈਂ ਕਹਿ ਸਕਦਾ ਦੋ ਉਹ ਜ਼ਿੰਦਗੀਆਂ ਚਲੀ ਗਈਆਂ ਜਿਹੜੀਆਂ ਇੱਕ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਜਾ ਰਹੀਆਂ ਸੀ ਤਾਂ ਸਾਨੂੰ ਇਸ ਘਟਨਾ ਤੋਂ ਅੱਜ ਬਰਸਾਤ ਦੇ ਮੌਸਮ 'ਚ ਸਾਰਿਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਕੋਈ ਇਦਾਂ ਦੇ ਹਾਲਾਤ। ਔਰ ਸਭ ਤੋਂ ਵੱਡੀ ਗੱਲ ਸੀ ਬਹੁਤ ਹੋਰ ਵੀ ਗੱਡੀਆਂ ਨੂੰ ਇਹਨਾਂ ਨੌਜਵਾਨਾਂ ਸਾਥੀਆਂ ਨੇ ਲੋਕਾਂ ਨੂੰ ਕਿਹਾ ਵੀ ਗੱਡੀ ਨਾ ਪਾਓ ਪਾਣੀ ਦੇ ਵਿੱਚ। ਕਿਉਂਕਿ ਮੌਕੇ ਦੇ ਉੱਤੇ ਗੱਡੀ ਨਹੀਂ ਲੰਘ ਸਕਦੀ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਇਹਨਾਂ ਦੀ ਬਹਾਦਰੀ ਦਾ ਵੀ ਸਲਾਮ ਕਰਦਾ ਇਹਨਾਂ ਨੂੰ। ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਪਾਜੀ ਦੇ ਵੱਲੋਂ ਜ਼ਿਲ੍ਹੇ ਦੇ ਸਾਰੇ ਅਫੀਸਰ ਸਭ ਤਰ੍ਹਾਂ ਤੇ ਇੱਥੇ ਪਹੁੰਚ ਗਿਆ ਸੀ ਡਿਪਟੀ ਕਮਿਸ਼ਨਰ ਐਸਜੀਐਮ ਸਾਰੇ ਇੱਥੇ ਮੌਜੂਦ ਹੈ ਜ਼ਿਲ੍ਹੇ ਦੇ ਐਸਪੀ ਸਾਹਿਬ ਔਰ ਸਾਰੀ ਪੁਲਿਸ ਮੌਜੂਦ ਹੈ ਔਰ ਗੱਡੀ ਨੂੰ ਕੱਢ ਕੇ ਜਿਹੜਾ ਹੈਗਾ ਰੈਸਕਿਊ ਕਰਕੇ ਬਾਹਰ ਲਿਆਂਦਾ ਗਿਆ ਔਰ ਨੌ ਬੋਡੀਆਂ ਜਿਹੜੀਆਂ ਹਰ ਕਵਰ ਹੋ ਗਈਆਂ ਬਾਕੀਆਂ ਦੀ ਵੀ ਤਲਾਸ਼ ਜਾਰੀ ਹੈ ਐਨਡੀਆਰਫ ਔਰ ਐਸਡੀਐਫ ਲੱਗੀ ਹੈ ਆਪਰੇਸ਼ਨ ਦੇ ਵਿੱਚ ਕਿ ਬਾਕੀ ਕਿੱਥੇ ੜੜ ਕੇ ਕਿੱਥੇ ਚੱਲ ਗਈਆਂ ਜਿਹੜੀਆਂ ਬੋਡੀਆਂ ਹੈ ਲੇਕਿਨ ਮਾਨਜੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ ਜਿੱਥੇ ਉਹਨਾਂ ਨੇ ਸੰਵੇਦਨਾ ਪ੍ਰਗਟ ਕੀਤੀ ਗਈ ਹੈ ਉੱਥੇ ਉਹਨਾਂ ਪਰਿਵਾਰਾਂ ਨੂੰ ਜਿਹੜਾ ਹੈ ਮੌਕੇ ਤੇ ਡਿਜ਼ਾਸਟਰ ਮੈਨੇਜਮੈਂਟ ਵੱਲੋਂ ਸੀਐਮ ਸਾਹਿਬ ਵੱਲੋਂ ਹਰੇਕ ਜਿਹੜੇ ਲਾਈਫ लॉस ਹੋਈ ਆ 4 ਲੱਖ ਰੁਪਏ ਦਾ ਜਿਹੜਾ ਹਰੇਕ ਪ੍ਰਾਣੀ ਦੀ ਜਾਨ ਦਾ ਤਾਂ ਕੋਈ ਹੋ ਨਹੀਂ ਸਕਦਾ ਸਾਡੇ ਕੋਲ ਹੱਲ ਕੋਈ ਨਹੀਂ ਲੇਕਿਨ 4 ਲੱਖ ਰੁਪਏ ਮਾਨਵੀ ਸਹਾਇਤਾ ਦੇ ਰੂਪ ਦੇ ਵਿੱਚ ਪਰਿਵਾਰਾਂ ਨੂੰ ਜ਼ਰੂਰ ਦਿੱਤਾ ਜਾਏਗਾ ਔਰ ਦੁੱਖ ਤਾਂ ਬਹੁਤ ਜ਼ਿਆਦਾ ਹੈ